ਮਤਲਬ ਕਿ ਭਾਜੀ ਪਹਿਲਾਂ ਤਾਂ ਆਈ ਚਲਾਈ ਚੱਲੀ ਜਾਂਦੀ ਸੀ ਜ਼ਿੰਦਗੀ, ਮਤਲਬ ਕਿ ਹੁਣ ਤਾਂ ਬਹੁਤ ਵਧੀਆ ਭਾਈ। ਐਵੇਂ ਕਹੀਏ ਕਿ ਇਹਨਾਂ ਦਾ ਸਪੋਰਟ ਬਹੁਤ ਹੈ ਮੈਨੂੰ, ਮੇਰੀ ਫੈਮਿਲੀ ਦੀ ਵੀ ਸਪੋਰਟ ਬਹੁਤ ਜ਼ਿਆਦਾ ਵਾ ਔਰ ਇਹਨਾਂ ਦੀ ਤਾਂ ਉਹ ਤੋਂ ਵੀ ਜ਼ਿਆਦਾ, ਐਵੇਂ ਕਹੀਏ ਕਿ ਬਹੁਤ ਸਪੋਰਟ ਕਰਦੇ ਮੇਰੀ ਅਤੇ ਹੈਲਪ ਬਹੁਤ ਕਰਾਉਂਦੇ ਆ ਮੇਰੇ ਨਾਲ। ਮੈਰਿਜ ਦੇ ਬਾਅਦ ਨਾਲ ਮੇਰੀ ਮਿਸਿਸ ਜੀ ਆਂਦੇ ਕਿ ਚਲੋ ਨਾਲ ਤੁਹਾਡੇ ਕੰਮ ਕਰਨਾ, ਮੈਂ ਹੈਲਪ ਕਰਾਉਣੀ ਤੁਹਾਡੇ ਨਾਲ ਹੀ। ਚਲੋ ਇਹ ਲੱਗ ਪਏ ਮੇਰੇ ਨਾਲ ਹੀ ਕੰਮ ਕਰਨਾ।
ਮੈਨੂੰ ਦੱਸੋ ਵੀ ਘਰਦਿਆਂ ਦੇ ਆਉਣ ਦੇ ਨਾਲ, ਜੀਵਨ ਸਾਥੀ ਆਉਣ ਦੇ ਨਾਲ ਕਿੰਨੀ ਕੁ ਹਿੰਮਤ ਵੱਧ ਗਈ ਆ, ਕਿੰਨੀ ਕੁ ਸਪੋਰਟ ਵੱਧ ਗਈ, ਕਾਰੋਬਾਰ 'ਚ ਕਿੰਨਾ ਕੁ ਫਰਕ ਪਿਆ ਤੁਹਾਡੇ?
ਜਦੋਂ ਨਵੀਂ ਜਗ੍ਹਾ ਸ਼ਿਫਟ ਕਰਨਾ ਉਹ ਥੋੜ੍ਹਾ ਔਖਾ ਹੁੰਦਾ ਵਾ, ਬਲਕਿ ਜਦੋਂ ਇੱਥੇ ਇੱਕ ਮਹੀਨਾ ਹੋ ਚੱਲਿਆ ਮੈਨੂੰ ਕੰਮ ਕਰਦੇ ਨੂੰ, ਔਰ ਇਹ ਕਹਿੰਦੇ ਕੋਈ ਚੱਕਰ ਨਹੀਂ, ਆਪਾਂ ਕੰਮ ਕਰਾਂਗੇ ਰਲ ਮਿਲ ਕੇ, ਕੋਈ ਗੱਲ ਨਹੀਂ ਆ।
ਮੈਨੂੰ ਦੱਸੋ ਮਨਪ੍ਰੀਤ ਜੀ, ਕੀ ਕੀ ਬਣਾਉਂਦੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਰੱਖਿਆ ਫਾਸਟ ਫੂਡ ਵਿੱਚ, ਕੀ ਕੀ ਬਣਾਉਂਦੇ ਤੁਸੀਂ?
ਕਿ ਸੋਚਿਆ ਹੀ ਨਹੀਂ ਸੀ ਕਿ ਆਹ ਕੁਛ ਹੈਗਾ ਵਾ ਕਿ ਪਾਰਟਨਰ ਆਏਗਾ ਮੇਰੀ ਲਾਈਫ 'ਚ ਅਤੇ ਇੰਨਾ ਸਹਿਯੋਗ ਦੇਵੇਗਾ, ਇੰਨਾ ਸਾਥ ਦਊ ਮੇਰਾ, ਸੋਚਿਆ ਨਹੀਂ ਸੀ। ਮਤਲਬ ਕਿ ਬਹੁਤ ਹੀ ਸਪੋਰਟ, ਜਿੰਨੀ ਕਹੀਏ ਉਨੀ ਥੋੜ੍ਹੀ ਹੈ। ਮਤਲਬ ਪਹਿਲਾਂ ਵੀਰ ਜੀ ਆਪਣਾ ਹੈਗਾ ਜੀ ਸਪਰਿੰਗ ਰੋਲ ਮਿਲ ਜਾਣਗੇ ਆਪਣੇ ਤੋਂ, ਵੈਜ ਰੋਲ ਹੁੰਦੇ ਜੀ, ਔਰ ਜਿਹੜੀ ਮੇਨ ਆਈਟਮ ਜੇ ਇਸ ਟਾਈਮ ਆਪਣੇ ਚੱਲਦੀ ਪਈ ਉਹ ਸਪਾਇਰਲ ਪੋਟੈਟੋ ਆਲੂ ਚਿਪਸ ਹੁੰਦੀ ਜੀ, ਹਾਂਜੀ ਉਹ ਮਿਲਦੇ ਪਏ ਜੀ, ਔਰ ਪਨੀਰ ਵਾਲੀ ਚਾਂਪ ਹੁੰਦੀ ਜੀ ਆਪਣੇ ਕੋਲ ਇਸ ਟਾਈਮ, ਔਰ ਪਾਸਤਾ।
ਤੇ ਜੋ ਜੀ ਅਸੀਂ ਦੇਖਿਆ ਜ਼ਿਆਦਾਤਰ ਨਵੀਂ ਵਿਆਹੀ ਜੋੜੀ ਤੇ ਅਸੀਂ ਦੇਖਿਆ ਪਹਾੜਾਂ 'ਤੇ ਘੁੰਮਣ ਫਿਰ ਜਾਂਦੇ ਨੇ, ਮਨਾਲੀ ਵੀ ਜਾਂਦੇ, ਡਲਹੌਜ਼ੀ ਜਾਂਦੇ ਨੇ, ਤੁਸੀਂ ਦੁਕਾਨ 'ਤੇ ਰਹਿੰਦੇ ਹੋ, ਕੀ ਕਹਿਣਾ ਚਾਹੋਗੇ? ਕਦੇ ਗਿਆ ਨਹੀਂ ਘਰਦਿਆਂ ਨੂੰ ਵੀ ਮੈਨੂੰ ਵੀ ਘੁਮਾਉਣ ਵਾਸਤੇ ਬਾਹਰ ਲੈ ਕੇ ਜਾਓ?
ਨਹੀਂ ਸਰ, ਜਾਈਦਾ ਜਦੋਂ ਮਤਲਬ ਛੁੱਟੀ ਕਰੀਦੀ ਆ, ਘੁੰਮ ਫਿਰ ਵੀ ਆਈਦਾ, ਇੰਜੋਏ ਵੀ ਕਰੀਦਾ ਵਾ ਅਤੇ ਨਾਲ ਨਾਲ ਕੰਮ ਵੀ ਕਰੀਦਾ ਵਾ।
ਤੇ ਮੈਨੂੰ ਦੱਸੋ ਮਨਪ੍ਰੀਤ ਜੀ, ਕਦੀ ਬਾਹਰ ਜਾਣੇ ਬਾਰੇ ਸੋਚਿਆ ਨਹੀਂ ਸੀ? ਦੇਖਿਆ ਨਵਾਂ ਵਿਆਹ ਜੋੜਾ ਕਪਲ ਜ਼ਿਆਦਾਤਰ ਬਾਹਰ ਜਾਂਦੇ ਨੇ, ਆਈਲੈਟਸ ਕਰਦੇ ਨੇ ਤੇ ਕੈਨੇਡਾ ਮੈਂ ਕਿਹਾ ਚੱਲ ਜਾਂਦੇ ਨੇ 20-20 ਲੱਖ ਰੁਪਏ ਲਾ ਕੇ, ਤੁਸੀਂ ਕੀ ਸੋਚਿਆ ਨਹੀਂ ਬਾਹਰ ਜਾਣ ਬਾਰੇ?
ਨਹੀਂ ਨਹੀਂ ਵੀਰ ਜੀ, ਆਪਾਂ ਨਹੀਂ ਸੋਚਿਆ ਇੰਨਾ ਵੀਰ ਜੀ, ਪੈਸੇ ਲਾ ਕੇ ਕੀ ਕਰਨਾ, ਉਹੀ ਕੰਮ ਇੱਥੇ ਖੋਲ੍ਹ ਲਈਏ, ਇੰਨੀ ਦੂਰ ਜਾਣ ਦਾ ਕੀ ਫਾਇਦਾ ਵੀਰੇ।
ਤੇ ਮੈਨੂੰ ਦੱਸੋ ਵੀ ਮਨਪ੍ਰੀਤ ਦੀ ਕਿੰਨੀ ਕੁ ਮੌਜ ਹੈ? ਮਨਪ੍ਰੀਤ ਜਿੱਥੇ ਇੱਥੇ ਕੰਮ ਕਰਦਾ, ਮੈਨੂੰ ਲੱਗਦਾ ਫਿਰ ਘਰ ਵੀ ਤੁਸੀਂ ਬੈਠੇ ਹੋਗੇ, ਤੁਹਾਨੂੰ ਬਣੀ ਬਣਦੀਆਂ ਗਰਮ ਗਰਮ ਜਾਂ ਹੋਰ ਡਿਸ਼ਾਂ ਬਣਾ ਬਣਾ ਖਵਾਉਂਦਾ ਹੋਊਗਾ, ਕਿ ਲੱਗਦਾ ਕਿ ਘਰ ਮੌਜ ਲੱਗ ਗਈ ਤੁਹਾਨੂੰ? ਤੇ
ਗੱਲਾਂ ਵੀ ਕਰਦੇ ਆ ਅਤੇ ਸਪੋਰਟ ਕਈ ਕਰਨ ਵਾਲੇ ਕਰਦੇ ਆ, ਬਟ ਗੱਲਾਂ ਹੀ ਅੱਜ ਕੱਲ੍ਹ ਸੁਣਨ ਨੂੰ ਮਿਲਦੀਆਂ ਵਾ ਕਿ ਹੈ ਨਾ ਕਿ ਕਿਸ ਤਰ੍ਹਾਂ ਲੱਗੇ ਹੋਏ ਆ, ਨਵਾਂ ਵਿਆਹ ਹੋਇਆ ਇਹਨਾਂ ਦਾ ਹੈ, ਚੂੜਾ ਪਾ ਕੇ ਲੱਗੀ ਹੋਈ ਆ, ਮਤਲਬ ਕਈ ਗੱਲਾਂ ਸਰ ਸੁਣਨ ਨੂੰ ਮਿਲਦੀਆਂ।
ਕੀ ਗੱਲਾਂ ਕਰਦੇ ਆ?
ਹਾਂਜੀ।
ਸੁਪਨਾ ਕੀ ਆ ਮਨਪ੍ਰੀਤ ਦਾ? ਅੱਜ ਦੁਕਾਨ ਖੋਲ੍ਹੀ ਆ ਵਾਲੀ ਫਾਸਟ ਫੂਡ ਦੀ, ਗਾਂਹ ਕੀ ਸੁਪਨਾ ਰੱਖਿਆ ਮਨਪ੍ਰੀਤ ਨੇ?
ਵੀਰ ਜੀ, ਮੇਰਾ ਸੁਪਨਾ ਇਹ ਹੈ ਕਿ ਇਸ ਕੰਮ ਦੇ ਥਰੂ ਕੰਮ ਦਾ ਅੱਗੇ ਤੋਂ ਅੱਗੇ ਵਧਾਵਾਂਗੇ ਜੀ। ਹਾਂਜੀ, ਇਸੇ ਕੰਮ ਨੂੰ ਵਧਾਉਣਾ ਚਾਹੁੰਦਾ ਅੱਗੇ ਵੀ ਮੈਂ ਅੱਗੇ।
ਹਸਬੈਂਡ ਚੰਗਾ ਹੋਣਾ ਚਾਹੀਦਾ, ਸਾਥ ਨਿਭਾਉਣ ਵਾਲਾ ਹੋਣਾ ਚਾਹੀਦਾ। ਇਹ ਮੈਨੂੰ ਬਹੁਤ ਵਧੀਆ ਮਿਲਿਆ ਹਸਬੈਂਡ। ਕੋਈ ਗੱਲ ਨਹੀਂ ਹੈ ਨਾ, ਬਿਨਾਂ ਗੱਲੋਂ ਕੰਮ ਲੜੇ ਝਗੜੇ ਕਰੀਦਾ, ਪਰ ਕੰਮ ਸਾਥ ਪੂਰਾ ਦਿੰਦੇ ਮੈਨੂੰ, ਕਿਸੇ ਦੇ ਕੋਲੋਂ ਨਾ ਨਹੀਂ, ਜਿੱਦਾਂ ਵੀ ਆ ਸਾਰਾ ਕੰਮ ਨਾਲ ਕਰੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਕਸਰ ਕਿਹਾ ਜਾਂਦਾ ਵੀ ਮੀਆਂ ਬੀਬੀ ਇੱਕ ਦੂਜੇ ਦੇ ਸੁੱਖ ਦੁੱਖ ਵਿੱਚ ਭਾਈਵਾਲ ਨੇ, ਤੇ ਉਸੇ ਤਰ੍ਹਾਂ ਦੀ ਤੁਹਾਨੂੰ ਖਬਰ ਦਿਖਾਵਾਂਗੇ ਅੰਮ੍ਰਿਤਸਰ ਦੀ ਇੱਕ ਜੋੜੀ ਦੀ, ਜਿਹੜੇ ਕਿ ਫਾਸਟ ਫੂਡ ਦਾ ਕੰਮ ਇਕੱਠਾ ਕਰਦੇ ਨੇ। ਤੁਸੀਂ ਦੇਖਿਆ ਤਾਂ ਤਸਵੀਰਾਂ ਵਿੱਚ ਇਹ ਜਿਹੜੀ ਜੋੜੀ ਆ ਫਾਸਟ ਫੂਡ ਦਾ ਇਕੱਠਾ ਕੰਮ ਕਰਦੀ ਆ ਅਤੇ ਸਰਦਾਰ ਜੀ ਫਾਸਟ ਫੂਡ ਇਹਨਾਂ ਦੇ ਦੁਕਾਨ ਦਾ ਨਾਂ ਆ। ਤੁਸੀਂ ਦੇਖ ਸਕਦੇ ਹੋ ਵੀ ਹੱਥਾਂ ਵਿੱਚ ਭੈਣ ਜੀ ਨੇ ਨਵਾਂ ਵਿਆਹੀ ਜੋੜੀ ਆ ਅਤੇ ਚੂੜਾ ਪਾਇਆ ਹੋਇਆ ਵਾ, ਪਰ ਆਪਣੇ ਪਤੀ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲੋਕਾਂ ਵੱਲੋਂ ਬੜੀ ਇਹਨਾਂ ਦੀ ਸ਼ਲਾਘਾ ਵੀ ਕੀਤੀ ਜਾਂਦੀ ਆ ਵੀ ਮੀਆਂ ਬੀਵੀ ਇੱਕ ਦੂਜੇ ਦੇ ਸੁੱਖ ਦੁੱਖ 'ਚ ਭਾਈਵਾਲ ਨੇ, ਉੱਥੇ ਹੀ ਕੰਮਕਾਰ ਵਿੱਚ ਵੀ ਭਾਈਵਾਲ ਨੇ। ਤੁਸੀਂ ਦੇਖ ਸਕਦੇ ਹੋ ਵੀ ਦੋਵੇਂ ਜੀ ਕੰਮਕਾਰ ਕਰਕੇ ਆਪਣੇ ਹੀ ਪਰਿਵਾਰ ਦਾ ਪੇਟ ਪਾਲਦੇ ਨੇ ਅਤੇ ਇੱਕ ਦੂਜੇ ਦਾ ਪਿਆਰ ਵੀ ਜਿਹੜਾ ਆਪਸ 'ਚ ਬਹੁਤ ਬਣਿਆ ਹੋਇਆ ਹੈ। ਗੱਲਬਾਤ ਕਰਾਂਗੇ ਇਸ ਜੋੜੀ ਦੇ ਨਾਲ ਵੀ ਤੇ ਪੁੱਛਾਂਗੇ ਇਹਨਾਂ ਦੀ ਜ਼ਿੰਦਗੀ ਦੇ ਸਫ਼ਰ ਬਾਰੇ। ਹਾਂਜੀ, ਮਨਪ੍ਰੀਤ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਨਵੀਂ ਵਿਆਹੀ ਜੋੜੀ ਅਸੀਂ ਦੇਖਿਆ, ਦੋਵੇਂ ਤੁਸੀਂ ਇਕੱਠੇ ਕੰਮ ਕਰਦੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਨੂੰ ਵੀਰ ਜੀ ਮਤਲਬ ਕਿ 5 ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ, ਮੈਨੂੰ ਖਾਸ ਇਕੱਲੇ ਨੂੰ, ਅਤੇ ਨਾਲ ਮੇਰੇ ਨਾਲ ਮਤਲਬ ਕਿ ਪਾਰਟਨਰ ਸੀ ਮੇਰੇ ਨਾਲ ਕੋਈ ਜਿਹੜਾ ਕੰਮ ਕਰਦਾ ਸੀ ਮੇਰੇ ਨਾਲ। ਔਰ ਉਸ ਤੋਂ ਬਾਅਦ 5 ਸਾਲ ਤੋਂ ਬਾਅਦ ਮੇਰੀ ਮੈਰਿਜ ਹੋਈ ਆ। ਔਰ ਮੈਰਿਜ ਦੇ ਬਾਅਦ ਨਾਲ ਮੇਰੀ ਮਿਸਿਸ ਜੀ ਆਂਦੇ ਕਿ ਚਲੋ ਨਾਲ ਤੁਹਾਡੇ ਕੰਮ ਕਰਨਾ, ਮੈਂ ਹੈਲਪ ਕਰਾਉਣੀ ਤੁਹਾਡੇ ਨਾਲ ਹੀ। ਚਲੋ ਇਹ ਲੱਗ ਪਏ ਮੇਰੇ ਨਾਲ ਹੀ ਕੰਮ ਕਰਨ। ਔਰ ਮੇਰੇ 5 ਸਾਲ ਬੈਕ ਸਾਈਡ 'ਤੇ ਰਹੀ ਹੈ ਜੀ ਮੇਰੀ ਸ਼ੋਪ, ਉੱਥੇ ਕੰਮ ਮੇਰਾ ਬਹੁਤ ਵਧੀਆ ਸੀ। ਉੱਥੋਂ ਕੁਛ ਕਾਰਨ ਹੋਇਆ ਕਿ ਮੈਨੂੰ ਉਹ ਸ਼ੋਪ ਬੰਦ ਕਰਨੀ ਪਈ। ਉਸ ਤੋਂ ਬਾਅਦ ਜਦੋਂ ਮੈਂ ਇੱਥੇ ਸ਼ਿਫਟ ਕੀਤੀ ਆ, ਇੱਥੇ ਮੈਂ ਸ਼ੋਪ ਲਈ ਰੈਂਟ 'ਤੇ, ਔਰ ਮੇਰੀ ਮਿਸਿਸ ਜੀ ਨਾਲ ਹੀ ਕੰਮ ਕਰਦੇ ਪਏ ਨੇ ਇਸ ਟਾਈਮ। ਔਰ
ਮੈਨੂੰ ਦੱਸੋ ਮਨਪ੍ਰੀਤ ਜੀ, ਜਦੋਂ ਵਿਆਹੇ ਨਹੀਂ ਸੀ ਵਿਆਹੇ, ਉਸ ਤੋਂ ਪਹਿਲਾਂ ਜੀਵਨ ਕਿਸ ਤਰ੍ਹਾਂ ਦਾ ਸੀ? ਹੁਣ ਵਿਆਹੇ ਗਏ ਜੇ, ਹੁਣ ਜੀਵਨ ਕਿਸ ਤਰ੍ਹਾਂ ਦਾ ਵਾ?
ਮੈਂ ਨਾ ਕਿ ਭਾਜੀ ਪਹਿਲਾਂ ਤਾਂ ਆਈ ਚਲਾਈ ਚੱਲੀ ਜਾਂਦੀ ਸੀ ਜ਼ਿੰਦਗੀ, ਮਤਲਬ ਕਿ ਹੁਣ ਤਾਂ ਬਹੁਤ ਵਧੀਆ ਭਾਜੀ, ਐਵੇਂ ਕਹੀਏ ਕਿ ਇਹਨਾਂ ਦਾ ਸਪੋਰਟ ਬਹੁਤ ਆ ਮੈਨੂੰ, ਮੇਰੀ ਫੈਮਿਲੀ ਦੀ ਵੀ ਸਪੋਰਟ ਬਹੁਤ ਜ਼ਿਆਦਾ ਵਾ, ਔਰ ਇਹਨਾਂ ਦੀ ਤਾਂ ਉਹ ਤੋਂ ਵੀ ਜ਼ਿਆਦਾ, ਐਵੇਂ ਕਹੀਏ ਕਿ ਬਹੁਤ ਸਪੋਰਟ ਕਰਦੇ ਮੇਰੀ ਅਤੇ ਹੈਲਪ ਬਹੁਤ ਕਰਾਉਂਦੇ ਆ ਮੇਰੇ ਨਾਲ।
ਮੈਨੂੰ ਦੱਸੋ ਵੀ ਘਰਦਿਆਂ ਦੇ ਆਉਣ ਦੇ ਨਾਲ, ਜੀਵਨ ਸਾਥੀ ਆਉਣ ਦੇ ਨਾਲ ਕਿੰਨੀ ਕੁ ਹਿੰਮਤ ਵੱਧ ਗਈ ਆ, ਕਿੰਨੀ ਕੁ ਸਪੋਰਟ ਵੱਧ ਗਈ, ਕਾਰੋਬਾਰ 'ਚ ਕਿੰਨਾ ਕੁ ਫਰਕ ਪਿਆ ਤੁਹਾਡੇ?
ਮੈਂ ਨਾ ਕਿ ਭਾਜੀ ਬਹੁਤ ਜ਼ਿਆਦਾ ਪਿਆ ਵਾ, ਮੈਂ ਸੋਚਿਆ ਨਹੀਂ ਸੀ ਕਿ ਇੱਥੋਂ ਤੱਕ ਪਹੁੰਚਾਂਗੇ। ਚਲੋ ਅਤੇ ਇੱਕਦਮ ਠਾਂ ਕੋਈ ਕਾਰਨ ਬਣਿਆ ਕਿ ਇੱਕਦਮ ਠਾਂ ਡਿੱਗੇ ਹਾਂ ਆਪਾਂ, ਅਤੇ ਮੇਰੀ ਮਿਸਿਸ ਕਹਿੰਦੇ ਕੋਈ ਗੱਲ ਨਹੀਂ ਆ, ਚਲੋ ਆਪਾਂ ਕੰਮ ਦੁਬਾਰਾ ਤੋਂ ਸ਼ੁਰੂ ਕਰਾਂਗੇ, ਕੋਈ ਚੱਕਰ ਨਹੀਂ ਹੈਗਾ, ਟੈਨਸ਼ਨ ਲੈਣ ਵਾਲੀ ਗੱਲ ਕੋਈ ਨਹੀਂ ਆ। ਅਤੇ ਮੈਂ ਸੋਚਦਾ ਸੀ ਚਲੋ ਕੋਈ ਨਹੀਂ ਕਰ ਲੈਂਦੇ ਫਿਰ ਸ਼ੁਰੂ, ਕਿਉਂਕਿ ਪਹਿਲਾਂ ਮੇਰਾ ਕੰਮ ਬਹੁਤ ਵਧੀਆ, ਮੈਂ ਵੀਰਾਂ ਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਮੇਰਾ ਕੰਮ ਬਹੁਤ ਵਧੀਆ ਸੀ ਪਹਿਲਾਂ। ਅਤੇ ਜਦੋਂ ਨਵੀਂ ਜਗ੍ਹਾ ਸ਼ਿਫਟ ਕਰਨਾ ਉਹ ਥੋੜ੍ਹਾ ਔਖਾ ਹੁੰਦਾ ਵਾ, ਬਲਕਿ ਜਦੋਂ ਇੱਥੇ ਇੱਕ ਮਹੀਨਾ ਹੋ ਚੱਲਿਆ ਮੈਨੂੰ ਕੰਮ ਕਰਦੇ ਨੂੰ। ਔਰ ਇਹ ਕਹਿੰਦੇ ਕੋਈ ਚੱਕਰ ਨਹੀਂ, ਆਪਾਂ ਕੰਮ ਕਰਾਂਗੇ ਰਲ ਮਿਲ ਕੇ, ਕੋਈ ਗੱਲ ਨਹੀਂ ਆ।
ਅਤੇ ਮਤਲਬ ਕਿ ਸਪੋਰਟ ਕੀਤੀ, ਨਾਲ ਨਾਲ ਕੰਮ ਕਰਨਾ ਸ਼ੁਰੂ ਕੀਤਾ। ਫਿਰ ਘਰ ਦਾ ਵੀ ਦੇਖਣਾ ਪੈਂਦਾ ਵਾ, ਘਰ ਦਾ ਵੀ ਕੰਮ ਕਰਕੇ ਆਉਣਾ ਸਵੇਰੇ ਸਵੇਰ, ਅਤੇ ਫਿਰ ਇੱਥੋਂ ਦਾ ਵੀ ਦੇਖਣਾ, ਫਿਰ ਰਾਤ ਨੂੰ ਇੱਥੇ ਲੇਟ ਹੋ ਜਾਈਦਾ ਵਾ।
ਤੇ ਮਨਪ੍ਰੀਤ ਜੀ, ਹਮੇਸ਼ਾ ਕਹਿ ਜਾਂਦਾ ਵੀ ਘਰ ਵਾਲੀ ਜਿਹੜੀ ਹੁੰਦੀ ਆ ਜਾਂ ਘਰ ਵਾਲਾ ਵਾ, ਹਮੇਸ਼ਾ ਇੱਕ ਦੂਜੇ ਦੇ ਜੀਵਨ ਸਾਥੀ ਹੁੰਦੇ ਨੇ, ਦੁੱਖ ਵਿੱਚ ਭਾਈਵਾਲ ਹੁੰਦੇ ਨੇ।
ਹਾਂਜੀ ਹਾਂਜੀ ਭਾਜੀ, ਮੈਨੂੰ ਪਤਾ ਨਹੀਂ ਸੀ, ਪਰ ਹੁਣ ਮੈਨੂੰ ਪਤਾ ਲੱਗ ਗਿਆ ਕਿ ਸਹੀ ਹੈ ਕਿ ਸਪੋਰਟ ਪੂਰੀ ਆ, ਤਾਂ ਫਿਰ ਪਤਾ ਲੱਗ ਹੀ ਜਾਂਦਾ ਵੀ ਨਹੀਂ, ਐਵੇਂ ਕਹੀਏ ਕਿ ਜ਼ਿੰਦਗੀ ਇੱਧਰ ਦੀ ਉੱਧਰ ਹੋ ਗਈ ਆ, ਕਿ ਸੋਚਿਆ ਹੀ ਨਹੀਂ ਸੀ ਕਿ ਆਹ ਕੁਛ ਹੈਗਾ ਵਾ ਕਿ ਪਾਰਟਨਰ ਆਏਗਾ ਮੇਰੀ ਲਾਈਫ 'ਚ ਅਤੇ ਇੰਨਾ ਸਹਿਯੋਗ ਦੇਵੇਗਾ, ਇੰਨਾ ਸਾਥ ਦਊ ਮੇਰਾ, ਸੋਚਿਆ ਨਹੀਂ ਸੀ।
ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਮਤਲਬ ਕਿ ਬਹੁਤ ਸਪੋਰਟ, ਜਿੰਨੀ ਕਹੀਏ ਉਨੀ ਥੋੜ੍ਹੀ ਹੈ, ਮਤਲਬ ਬਹੁਤ ਜ਼ਿਆਦਾ ਸਪੋਰਟ ਆ।
ਕਹਿੰਦੇ ਨੇ ਵੀ ਜੇਕਰ ਜੀਵਨ ਸਾਥੀ ਚੰਗਾ ਮਿਲ ਜੇ ਤੇ ਜੀਵਨ ਜਿਹੜਾ ਵਾ ਸਵਰਗ ਬਣ ਜਾਂਦਾ, ਤੇ ਜੇਕਰ ਜੀਵਨ ਸਾਥੀ ਮਾੜਾ ਮਿਲ ਜੇ ਤੇ ਨਰਕ ਬਣ ਜਾਂਦਾ।
ਬਿਲਕੁਲ ਭਾਜੀ, ਇਹ ਗੱਲ
ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਮੈਂ ਨਾ ਭਾਜੀ ਬਿਲਕੁਲ ਸਹੀ ਗੱਲ, ਮੈਂ ਅੱਖੀਂ ਦੇਖਿਆ, ਕਈ ਮੇਰੇ ਫਰੈਂਡ ਨੇ ਜਿਨ੍ਹਾਂ ਦੀ ਮੈਰਿਜ ਹੋਈ ਆ ਅਤੇ ਜਿਨ੍ਹਾਂ ਦੇ ਪਾਰਟਨਰ ਤਾਂ ਮਤਲਬ ਕਿ ਨਹੀਂ ਸਹੀ, ਅਤੇ ਚਲੋ ਏਡੀ ਦੂਰ ਕੀ ਜਾਣਾ, ਬਲਕਿ ਸੋਚ ਲਈਦਾ। ਔਰ ਇਹਨਾਂ ਦਾ ਸਾਥ, ਤੁਹਾਨੂੰ ਫਿਰ ਗੱਲ ਕਰਦਾ ਕਿ ਸਾਥ ਬਹੁਤ ਹੈ, ਬਹੁਤ ਸਪੋਰਟ ਕਰਦੇ ਆ। ਮੈਂ ਕਈ ਵਾਰ ਨਰਵਸ ਵੀ ਹੋ ਜਾਂਦਾ ਵਾਂ ਅਤੇ ਕਹਿੰਦੇ ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ, ਆਪਾਂ ਹੈਗੇ ਹਾਂ, ਕੋਈ ਗੱਲ ਨਹੀਂ, ਰਲ ਮਿਲ ਕੇ ਕੰਮ ਕਰਦੇ ਪਏ ਆ ਨਾ, ਠੀਕ ਹੈ। ਬਾਕੀ ਇਹ ਕਿ ਮੈਂ ਤਾਂ ਉਹ ਕਹਿੰਦਾ ਕਿ ਕੰਮ ਇੱਥੇ ਆਪਾਂ ਨੂੰ ਕਰਨਾ ਚਾਹੀਦਾ ਵਾ, ਇੱਥੇ ਰਹਿ ਕੇ ਹੀ। ਆਪਾਂ ਜਾਣਾ ਤਾਂ ਬਾਹਰ ਹੀ ਜਾ ਸਕਦੇ, ਪਰ ਨਹੀਂ, ਮੈਂ ਕਿਹਾ ਨਹੀਂ ਜਾਣਾ, ਇੱਥੇ ਕੰਮ ਬਹੁਤ ਵਧੀਆ ਵਾ, ਮਹਾਰਾਜ ਕਿਰਪਾ ਬਾਬਾ ਦੀਪ ਸਿੰਘ ਜੀ ਦੀ, ਅਤੇ ਕੰਮ ਵਧੀਆ ਚੱਲਦਾ ਪਿਆ ਹੁਣ ਇਸ ਟਾਈਮ।
ਮੈਨੂੰ ਇਸ ਮਨਪ੍ਰੀਤ ਜੀ, ਕੀ ਕੀ ਬਣਾਉਂਦੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਰੱਖਿਆ ਫਾਸਟ ਫੂਡ ਵਿੱਚ, ਕੀ ਕੀ ਬਣਾਉਂਦੇ ਤੁਸੀਂ?
ਹਾਂਜੀ, ਪਹਿਲਾਂ ਵੀਰ ਜੀ ਆਪਣਾ ਹੈਗਾ ਜੀ ਸਪਰਿੰਗ ਰੋਲ ਮਿਲ ਜਾਣਗੇ ਆਪਣੇ ਤੋਂ, ਵੈਜ ਰੋਲ ਹੁੰਦੇ ਜੀ, ਔਰ ਜਿਹੜੀ ਮੇਨ ਆਈਟਮ ਜੇ ਇਸ ਟਾਈਮ ਆਪਣੇ ਚੱਲਦੀ ਪਈ ਉਹ ਸਪਾਇਰਲ ਪੋਟੈਟੋ ਆਲੂ ਚਿਪਸ ਹੁੰਦੀ ਜੀ, ਹਾਂਜੀ ਉਹ ਮਿਲਦੇ ਪਏ ਜੀ, ਔਰ ਪਨੀਰ ਵਾਲੀ ਚਾਂਪ ਹੁੰਦੀ ਜੀ ਆਪਣੇ ਕੋਲ ਇਸ ਟਾਈਮ, ਔਰ ਪਾਸਤਾ, ਕਰੀਮੀ ਪਾਸਤਾ।
ਤੇ ਮੈਨੂੰ ਇਸ ਮਨਪ੍ਰੀਤ ਜੀ, ਹਮੇਸ਼ਾ ਇਹ ਇੱਕ ਦੂਜੇ ਦਾ ਜੀਵਨ ਸਾਥੀ ਦਾ ਇਹ ਹੁੰਦਾ ਵੀ ਇੱਕ ਦੂਜੇ ਦਾ ਜੀਵਨ ਸਾਥੀ ਤੇ ਹੱਥ ਵਟਾਉਂਦਾ ਵਾ, ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਗੱਲਾਂ ਵੀ ਕਰਦੇ ਹੋਣਗੇ, ਲੋਕ ਤਾਰੀਫਾਂ ਵੀ ਕਰਦੇ ਹੋਣਗੇ ਤੇ ਗੱਲਾਂ ਵੀ ਕਰਦੇ ਹੋਣਗੇ ਵੀ ਨਵੀਂ ਵਿਆਹੀ ਵਹੁਟੀ ਨੂੰ ਕੰਮ ਤੇ ਲੈ ਆ। ਲੋਕਾਂ ਦਾ ਕੀ ਕਹਿਣਾ ਵਾ, ਰਿਸ਼ਤੇਦਾਰਾਂ ਦਾ ਕੀ ਕਹਿਣਾ ਇਸ ਬਾਰੇ?
ਭਾਜੀ ਤੁਹਾਨੂੰ ਕੀ ਦੱਸੀਏ ਕਿ ਰਿਸ਼ਤੇਦਾਰ ਤਾਂ ਸੋਚਦੇ ਹੀ ਆ ਕਿ ਆਪਣੀ ਵਾਈਫ ਨੂੰ ਨਾਲ ਕੰਮ 'ਤੇ ਲਾਇਆ ਵਾ ਅਤੇ ਸ਼ੋਪ 'ਤੇ, ਮਤਲਬ ਨੈਗੇਟਿਵ ਸੋਚ ਤੁਹਾਨੂੰ ਪਤਾ ਹੁੰਦੀ ਹੈ ਰਿਸ਼ਤੇਦਾਰਾਂ ਦੀ, ਉਹ ਸੋਚਦੇ ਹੀ ਨੇ। ਅਤੇ ਪਰ ਚਲੋ ਇਹਨਾਂ ਦੀ ਟੈਨਸ਼ਨ ਨਹੀਂ, ਮੇਰੇ ਘਰਦਿਆਂ ਨੂੰ ਕੋਈ ਗੱਲਬਾਤ ਨਹੀਂ, ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ, ਕਹਿੰਦੇ ਵੀ ਕੋਈ ਨਹੀਂ ਆ, ਤੁਹਾਡੇ ਨਾਲ ਜੋ ਸਹਿਮਤ ਆ ਤਾਂ ਫਿਰ ਮੀਆਂ ਬੀਬੀ ਅਤੇ ਫਿਰ ਕੀ ਕਰ ਸਕਦੇ ਨਾ। ਅਤੇ ਇਹਨਾਂ ਦਾ ਸਾਥ ਇੱਕ ਫੈਮਿਲੀ ਦਾ ਸਾਥ ਆ, ਅਤੇ ਫਿਰ ਬਾਹਰ ਦੇ ਤਾਂ ਆਪਾਂ ਸੋਚੀਦਾ ਹੀ ਨਹੀਂ ਆ ਜੀ। ਕਰਦੇ ਤਾਂ ਗੱਲਾਂ ਬਥੇਰੀਆਂ ਨੇ ਕਿ ਇੱਦਾਂ ਵਾਈਫ ਨਾਲ ਲੱਗੀ ਹੋਈ ਆ, ਕੰਮ ਕਰਦੀ ਪਈ ਨਾਲ ਕੁੰਦੇ ਚੰਗੇ ਨਹੀਂ ਲੱਗਦੇ ਜੇ ਉਹ ਕਾਰ 'ਤੇ ਖਲੋਤੇ, ਪਰ ਆਪਾਂ ਸੋਚੀਦਾ ਕੋਈ ਗੱਲ ਨਹੀਂ ਆ ਵੀ ਜੇ ਉਹਨਾਂ ਨੂੰ ਨਹੀਂ ਪ੍ਰੋਬਲਮ, ਮੈਨੂੰ ਨਹੀਂ, ਇਹਨਾਂ ਦੀ ਫੈਮਿਲੀ ਨੂੰ ਨਹੀਂ ਕੋਈ ਪ੍ਰੋਬਲਮ ਹੈਗੀ, ਫਿਰ ਸੋਚੀਦਾ ਕੋਈ ਗੱਲ ਨਹੀਂ ਜੀ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਹਮੇਸ਼ਾ ਅਸੀਂ ਦੇਖਦੇ ਵੀ ਜ਼ਿਆਦਾਤਰ ਨਵੇਂ ਵਿਆਹੇ ਜੋੜੇ ਤੇ ਬਾਹਰ ਘੁੰਮਦੇ ਦਿਖਾਈ ਦਿੰਦੇ ਨੇ ਕਿਤੇ ਕਿਤੇ। ਤੁਸੀਂ ਵੀ ਆਪਣੇ ਘਰ ਦੇ ਘੁੰਮ ਕੇ ਲੈ ਕੇ ਗਏ ਘੁਮਾਉਣ ਫਿਰਾਉਣ ਵਾਸਤੇ ਕਿ ਜਾਂ ਇਸੇ ਦੁਕਾਨ 'ਤੇ ਜ਼ਿਆਦਾ ਰੱਖਿਆ ਜੀ?
ਨਹੀਂ ਨਹੀਂ ਵੀਰ ਜੀ, ਘੁੰਮੀਦਾ ਫਿਰੀਦਾ ਵੀ ਆ, ਜਿੱਦਾਂ ਵੀ ਕਵੇ ਇਹਨਾਂ ਦੀ ਸਲਾਹ ਹੁੰਦੀ ਆ, ਸਾਡੀ ਇਕੱਠੇ ਸਲਾਹ ਬਣ ਜਾਂਦੀ ਆ ਵੀ ਅੱਜ ਇੱਥੇ ਘੁੰਮਣ ਜਾਣਾ ਵਾ, ਟਾਈਮ ਕੱਢ ਕੇ। ਟਾਈਮ ਤਾਂ ਵੈਸੇ ਵੀਰੇ ਲੇਟ ਹੋ ਜਾਈਦਾ ਆਪਾਂ ਇੱਥੋਂ ਹੀ, ਮੋਰਨਿੰਗ ਸਵੇਰੇ 11 ਵਜੇ ਮਤਲਬ ਕਿ ਆਪਾਂ ਟਾਈਮ ਲੱਗ ਜਾਂਦਾ ਇੱਥੇ ਆਉਂਦਿਆਂ ਨੂੰ। ਫਿਰ ਇੱਕ ਟਾਈਮ ਆਪਾਂ ਰੱਖ ਲਈਦਾ ਘੁੰਮਣ ਫਿਰਨ ਦਾ ਵੀ, ਘੁੰਮ ਵੀ ਫਿਰੀਦਾ, ਇੰਜੋਏ ਵੀ ਕਰੀਦੀ ਆ, ਕੰਮ ਵੀ ਕਰੀਦਾ ਵਾ, ਮਤਲਬ ਵੀ ਜਿਹਦਾ ਸਲਾਹ ਹੋਵੇ, ਹਾਂਜੀ ਉਸ ਹਿਸਾਬ ਨਾਲ ਚੱਲੀਦਾ ਜੀ।
ਥੋੜ੍ਹਾ।
ਹਾਂਜੀ ਹਾਂਜੀ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਖਾਸ ਕਰਕੇ ਰਿਸ਼ਤੇਦਾਰ ਭੈਣ ਭਰਾ, ਮੈਂ ਜਿਵੇਂ ਗੱਲ ਕੀਤੀ ਆ, ਉਹਨਾਂ ਦੀ ਤੁਸੀਂ ਇਹਦਾ ਵੀ ਸਪੋਰਟ ਨਹੀਂ ਹੈਗੀ, ਪਰਿਵਾਰਕ ਮੈਂਬਰਾਂ ਦੀ ਸਪੋਰਟ ਕਿੰਨੀ ਆ ਉਹ ਤੋਂ ਸ਼ੁਰੂ ਤੋਂ?
ਪਰਿਵਾਰਕ ਮੈਂਬਰਾਂ ਦੇ ਵਿੱਚ ਜੀ ਫੁੱਲ ਸਪੋਰਟ ਆ ਜੀ, ਐਵੇਂ ਕਹੀਏ ਕਿ ਮੇਰੇ ਵੱਡੇ ਬ੍ਰਦਰ ਨੇ ਕੁਲਜੀਤ ਸਿੰਘ, ਉਹਨਾਂ ਦੀ ਬਹੁਤ ਸਪੋਰਟ ਹੈ ਜੀ ਮੈਨੂੰ, ਬਹੁਤ ਸਪੋਰਟ ਕਰਦੇ ਮੈਨੂੰ, ਜਿੱਥੇ ਵੀ ਲੋੜ ਹੋਵੇ ਜਾਂ ਇੱਕ ਤਾਣ ਕੇ ਖੜ੍ਹਦੇ ਨਾਲ ਮੇਰੇ। ਅਤੇ ਉਹ ਔਰ ਮੇਰੀ ਮੰਮੀ ਜੀ, ਉਹਨਾਂ ਦੇ ਵੀ ਬਹੁਤ ਸਪੋਰਟ ਹੈ ਜੀ।
ਹਾਂਜੀ, ਫੁੱਲ ਸਪੋਰਟ ਹੈ ਜੀ ਉਹਨਾਂ ਦੀ ਸਰ।
ਤੇ ਮੈਨੂੰ ਇਸ ਮਨਪ੍ਰੀਤ, ਜਿਹੜੇ ਲੋਕ ਕਹਿੰਦੇ ਨੇ ਵੀ ਵਿਆਹ ਕਰਾ ਕੇ ਅਸੀਂ ਬਿਪਤਾ ਪਾ ਲਈ ਗੱਲ, ਜਾਂ ਕੜੀ ਕਹਿੰਦੇ ਵੀ ਵਿਆਹ ਨਹੀਂ ਕਰਾਉਣਾ ਚਾਹੀਦਾ ਤੇ ਕਹਿੰਦੇ ਵਿਆਹ ਦਾ ਲੱਡੂ ਜਿਹੜਾ ਇਹ ਖਾਧਾ ਹੀ ਮਾੜਾ ਹੁੰਦਾ ਕਹਿੰਦੇ, ਤੇ ਜਿਹੜੇ ਲੋਕ ਇਸ ਤਰ੍ਹਾਂ ਸੋਚਦੇ ਨੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਵੀਰ ਜੀ ਇਹ ਤਾਂ ਗੱਲ ਜਿੰਨਾ ਆਪਾਂ ਆਪਣੀ ਥਿੰਕਿੰਗ ਹੈ ਜੀ ਸੋਚਣ ਦੀ, ਹੁਣ ਮੇਰੇ ਤਾਂ ਮੈਂ ਤਾਂ ਕਦੀ ਇਹ ਚੀਜ਼ ਸੋਚੀ ਨਹੀਂ ਹੈਗੀ। ਮੈਂ ਸਗੋਂ ਧੰਨਵਾਦ ਹੀ ਕਰਦਾ ਇਹਨਾਂ ਦਿਲੋਂ ਕਿ ਚਲੋ ਮੇਰੀ ਲਾਈਫ 'ਚ ਆਇਆ, ਮੇਰਾ ਇੰਨੀ ਸਪੋਰਟ ਕੀਤੀ, ਮੇਰੇ ਨਾਲ ਇੰਨਾ ਸਾਂਝ ਆ, ਇੰਨਾ ਕਿ ਮੈਂ ਦੱਸ ਨਹੀਂ ਸਕਦਾ, ਤੁਹਾਨੂੰ ਬਿਆਨ ਨਹੀਂ ਕਰ ਸਕਦਾ। ਕਿ ਇਹ ਤਾਂ ਜੀ ਚਲੋ ਕਿਸਮਤ ਹੁੰਦੀ ਆ ਜੀ, ਕਿਸੇ ਨੂੰ ਮਾੜੀ ਕਿਸੇ ਨੂੰ ਚੰਗੀ, ਇਹ ਤਾਂ ਰੱਬ ਪਰਮਾਤਮਾ ਦੀ ਦੇਣ ਹੈ ਜੀ। ਅਤੇ ਚਲੋ ਕਿਸਮਤ ਆ, ਮਹਾਰਾਜ ਬਾਬਾ ਦੀਪ ਸਿੰਘ ਦੀ ਕਿਰਪਾ ਵਾ ਕਿ ਕੰਮ ਵੀ ਮੇਰਾ ਵਧੀਆ ਵਾ ਅਤੇ ਮੇਰੀ ਵਾਈਫ ਮਿਸਿਜ ਵੀ ਬਹੁਤ ਵਧੀਆ, ਨੇਚਰ ਵੀ ਬਹੁਤ ਵਧੀਆ ਇਹਨਾਂ ਦਾ ਜੀ। ਹਾਂਜੀ।
ਤੇ ਮੈਨੂੰ ਇਸ ਮਨਪ੍ਰੀਤ ਜੀ, ਕਦੀ ਬਾਹਰ ਜਾਣੇ ਬਾਰੇ ਸੋਚਿਆ ਨਹੀਂ ਸੀ? ਦੇਖਿਆ ਨਵਾਂ ਵਿਆਹ ਜੋੜਾ ਕਪਲ ਜ਼ਿਆਦਾਤਰ ਬਾਹਰ ਜਾਂਦੇ ਨੇ, ਆਈਲੈਟਸ ਕਰਦੇ ਨੇ ਤੇ ਕੈਨੇਡਾ ਮੈਂ ਕਿਹਾ ਚੱਲ ਜਾਂਦੇ ਨੇ 20-20 ਲੱਖ ਰੁਪਏ ਲਾ ਕੇ। ਤੁਸੀਂ ਕੀ ਸੋਚਿਆ ਨਹੀਂ ਬਾਹਰ ਜਾਣ ਬਾਰੇ?
ਨਹੀਂ ਨਹੀਂ ਵੀਰ ਜੀ, ਆਪਾਂ ਨਹੀਂ ਸੋਚਿਆ ਇੰਨਾ ਵੀਰ ਜੀ, ਪੈਸੇ ਲਾ ਕੇ ਕੀ ਕਰਨਾ, ਉਹੀ ਕੰਮ ਇੱਥੇ ਖੋਲ੍ਹ ਲਈਏ, ਇੰਨੀ ਦੂਰ ਜਾਣ ਦਾ ਕੀ ਫਾਇਦਾ ਵੀਰੇ।
ਅੱਛਾ,
ਹਾਂਜੀ, ਅਤੇ ਜੇ ਵੀਰੇ ਇੰਨੇ ਪੈਸੇ ਲਾਉਣੇ ਹੁੰਦੇ ਤਾਂ ਆਪਾਂ ਇੱਥੇ ਹੀ ਕੰਮ ਕਰਨਾ, ਮਤਲਬ ਕਿ ਵੀਰੇ ਕੰਮ ਵੈਸੇ ਵੀ ਆਪਣਾ ਠੀਕ ਹੈ। ਚਲੋ ਮੈਂ ਤਾਂ ਇਹੀ ਸਲਾਹ ਦਊਂਗਾ ਸਾਰੇ ਵੀਰਾਂ ਭਰਾਵਾਂ ਨੂੰ ਕਿ ਜੇ ਕੰਮ ਕਰਨਾ ਬਾਹਰ ਦੀ ਬਜਾਏ ਤੁਸੀਂ ਇੱਥੇ ਮਿਹਨਤ ਕਰੋ, ਇੱਥੇ ਪੈਸੇ ਲਾ ਆਪਣਾ ਕੰਮ ਖੋਲ੍ਹੋ, ਸ਼ੁਰੂ ਕਰੋ, ਸਭ ਕੁਝ ਮਿਹਨਤ ਦਾ ਫਲ ਸਭ ਕੁਝ ਇੱਥੇ ਮਿਲੇਗਾ ਤੁਹਾਨੂੰ। ਹਾਂਜੀ
ਸੁਪਨਾ ਕੀ ਆ ਮਨਪ੍ਰੀਤ ਦਾ? ਜੀ ਦੁਕਾਨ ਖੋਲ੍ਹੀ ਆ ਵਨ ਵਾਲੀ ਫਾਸਟ ਫੂਡ ਦੀ, ਗਾਂਹ ਕੀ ਸੁਪਨਾ ਰੱਖਿਆ ਮਨਪ੍ਰੀਤ ਨੇ?
ਵੀਰ ਜੀ, ਮੇਰਾ ਸੁਪਨਾ ਇਹ ਹੈ ਕਿ ਇਸ ਕੰਮ ਦੇ ਥਰੂ ਕੰਮ ਦਾ ਅੱਗੇ ਤੋਂ ਅੱਗੇ ਵਧਾਵਾਂਗੇ ਜੀ। ਹਾਂਜੀ, ਇਸੇ ਕੰਮ ਨੂੰ ਵਧਾਉਣਾ ਚਾਹੁੰਦਾ ਅੱਗੇ ਵੀ ਮੈਂ ਅੱਗੇ ਜੀ।
ਤੇ ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਵੀ ਸਰਦਾਰ ਜੀ ਫਾਸਟ ਫੂਡ ਨਾਂ ਰੱਖਿਆ ਵਾ, ਜਦੋਂ ਤੁਸੀਂ ਕੁਆਰੇ ਸੀ, ਹੁਣ ਤੁਸੀਂ ਜੋੜੀ ਬਣ ਗਈ ਆ, ਕੀ ਲੱਗਦਾ ਨਾਂ ਚੇਂਜ ਕਰਨ ਦਾ ਚਾਹੀਦਾ ਹੁਣ?
ਹਾਂਜੀ ਵੀਰ ਜੀ, ਨਾਮ ਚੇਂਜ ਜੀ ਕਰਾਂਗੇ ਜ਼ਰੂਰ ਜੀ।
ਕੀ ਰੱਖੋਗੇ ਨਾਂ ਹੁਣ?
ਵੀਰ ਜੀ ਨਾਮ ਤਾਂ ਆਪਾਂ ਚੇਂਜ ਕਰਤਾ ਜੀ, ਲਗਾ ਦਿੱਤੀ ID ਆਪਾਂ ਓਫੀਸ਼ੀਅਲ ਕਪਲ। ਹਾਂਜੀ, ਬਾਕੀ ਮੈਂਸ਼ਨ ਕਰ ਦਾਂਗੇ ਆਪਾਂ ਵੀਰਾਂ ਨੂੰ ਅਤੇ ਆਪਾਂ ਨਵੀਂ ID ਆਪਾਂ ਜ਼ਰੂਰ ਮਤਲਬ ਕਿ।
ਲੱਗਦਾ ਜਿੱਥੇ ਇਕੱਲਾ ਸਰਦਾਰ ਜੀ ਰੱਖਿਆ ਫਾਸਟ ਫੂਡ, ਕੀ ਲੱਗਦਾ ਹੁਣ ਸਰਦਾਰ ਜੀ ਜੋੜੀ ਫਾਸਟ ਫੂਡ ਰੱਖੋਗੇ ਦੁਕਾਨ ਦਾ ਨਾਂ?
ਹਾਂਜੀ ਹਾਂਜੀ ਵੀਰ ਜੀ, ਜ਼ਰੂਰ ਜੀ, ਨਾਮ ਚੇਂਜ ਕਰ ਦਾਂਗੇ ਜੀ। ਇੰਨੀ ਨਾਲ ਸਪੋਰਟ ਹੈ, ਫੁੱਲ ਸਪੋਰਟ ਹੈ, ਬਾਬਾ ਦੀਪ ਸਿੰਘ ਦੀ ਕਿਰਪਾ ਅਤੇ ਜ਼ਰੂਰ ਜੀ ਕਰਾਂਗੇ ਕੋਈ ਨਾ ਕੋਈ ਨਾ ਅੱਗੇ ਤਾਂ ਜੀ।
ਮੈਨੂੰ ਦੱਸੋ ਵੀ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਦੇ ਹੋ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਸਵੇਰੇ ਦਿਨ ਦੀ ਸ਼ੁਰੂਆਤ ਜਿਹੜੀ ਆ ਕਿਸ ਤਰ੍ਹਾਂ ਕਰਦੇ ਹੋ ਦੁਕਾਨ ਤੋਂ? ਕਿੰਨੇ ਵਜੇ ਦੁਕਾਨ ਖੋਲ੍ਹਦੇ ਹੋ ਸਭ ਤੋਂ ਪਹਿਲਾਂ, ਫਿਰ ਉਸ ਤੋਂ ਬਾਅਦ ਕੀ ਕੀ ਕੰਮ ਕਰਦੇ ਨੇ?
ਸਵੇਰੇ ਵੀਰ ਜੀ ਸਭ ਤੋਂ ਪਹਿਲਾਂ ਤਾਂ ਆਪਾਂ ਘਰੇ ਉੱਠੀਦਾ, ਇਸ਼ਨਾਨ ਕਰੀਦਾ ਜੀ, ਅਤੇ ਮੇਰੀ ਮਿਸਿਜ ਹੋਣੀ ਵੀ ਇਸ਼ਨਾਨ ਕਰਕੇ ਰੋਟੀ ਪਾਣੀ ਤਿਆਰ ਕਰਦੇ ਨੇ ਅਤੇ ਸਾਨੂੰ ਕੁਛ ਮੇਰਾ ਕੰਮ ਮੰਮੀ ਹੋਣੀ ਕਰ ਲੈਂਦੇ ਨੇ ਅਤੇ ਸਾਨੂੰ ਲਗਭਗ 10, 10:30 ਹੋ ਜਾਂਦੇ ਜੀ ਘਰੋਂ ਤੁਰਦਿਆਂ ਨੂੰ, ਇੱਥੇ ਆਣ ਕੇ 11 ਵੱਜ ਜਾਂਦੇ ਨੇ। ਜੇ ਟਾਈਮ ਲੱਗੇ ਟਾਈਮ ਕੱਢ ਕੇ ਅੱਜ ਗੁਰਦੁਆਰੇ ਵੀ ਜਾ ਆਈਦਾ ਜੀ, ਬਾਬਾ ਦੀਪ ਸਿੰਘ ਗੁਰਦੁਆਰੇ ਜੀ ਹੋ ਕੇ। ਅੱਜ ਇੱਦਾਂ ਹੀ ਰੂਟੀਨ ਇਹੀ ਸੀ, ਬਾਬਾ ਦੀਪ ਸਿੰਘ ਗੁਰਦੁਆਰੇ ਗਏ ਹਾਂ, ਉੱਥੋਂ ਆਣ ਕੇ ਸਫਾਈ ਕੀਤੀ ਆ, ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਜੀ ਆਪਾਂ।
ਠੀਕ ਹੈ।
ਠੀਕ ਆ ਜੀ।
ਤੇ ਜਾਂਦੇ ਜਾਂਦੇ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਲੋਕ, ਮੈਂ ਜਿਵੇਂ ਬਾਰ-ਬਾਰ ਗੱਲ ਕੀਤੀ ਵੀ ਲੋਕ ਕਹਿੰਦੇ ਨੇ ਵੀ ਵਿਆਹ ਨਹੀਂ ਕਰਾਉਣਾ ਚਾਹੀਦਾ ਤੇ ਵਿਆਹ ਵਾਲਾ ਲੱਡੂ ਖਾਧਾ ਵੀ ਕਹਿੰਦੇ ਮਾੜਾ, ਜਿਵੇਂ ਤੁਹਾਨੂੰ ਦੂਸਰਾ ਸਵਾਲ ਕਰ ਰਿਹਾ, ਅਜਿਹੇ ਲੋਕ ਜਿਹੜੇ ਸੋਚਦੇ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਰਾਹੀਂ?
ਇਹ ਤਾਂ ਵੀਰ ਜੀ ਮੈਂ ਤਾਂ ਫਿਰ ਗੱਲ ਪਰਮਾਤਮਾ 'ਤੇ ਸੁੱਟਦਾ ਕਿ ਹਰ ਇੱਕ ਨੂੰ ਜਿਹੜਾ ਪਾਰਟਨਰ ਹੈ ਅੱਛਾ ਹੀ ਮਿਲੇ, ਬਾਕੀ ਕਿਸਮਤ ਆ ਜੀ, ਕਿਸਮਤ ਹੈ, ਕਰਮ ਚੰਗੇ ਹੋਣ ਤਾਂ ਮਿਲ ਜਾਂਦਾ ਚੰਗਾ ਪਾਰਟਨਰ, ਨਹੀਂ ਤਾਂ ਕੀ ਕਹਿ ਸਕਦੇ ਇਹਨਾਂ ਬਾਰੇ।
ਕਰਮ ਚੰਗੇ ਆ।
ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਮਨਪ੍ਰੀਤ ਆ ਅਤੇ ਫਾਸਟ ਫੂਡ ਦੀ ਇਹ ਦੁਕਾਨ ਲਾਉਂਦੇ ਨੇ। ਵਿਆਹ ਤੋਂ ਪਹਿਲਾਂ ਰੇਹੜੀ ਲਗਾਉਂਦੇ ਸੀ, ਵਿਆਹ ਜੀਵਨ ਸਾਥੀ ਆਇਆ ਤੇ ਕਹਿੰਦੇ ਲక్ష్ਮੀ ਘਰੇ ਆਈ ਆ ਅਤੇ ਉਸ ਤੋਂ ਬਾਅਦ ਇੱਕ ਦੁਕਾਨ ਖੋਲ੍ਹੀ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਹੱਥਾਂ ਵਿੱਚ ਚੂੜਾ ਵਾ ਭੈਣ ਜੀ ਦੇ ਤੇ ਦੋਵੇਂ ਜੀ ਕੰਮ ਕਰਦੇ ਨੇ, ਮਿਹਨਤ ਕਰਕੇ ਆਪਣਾ ਪਰਿਵਾਰ ਦਾ ਪੇਟ ਪਾਲਦੇ ਨੇ ਤੇ ਲੋਕਾਂ ਵਾਸਤੇ ਮਿਸਾਲ ਬਣੇ ਨੇ। ਜਿਹੜੇ ਲੋਕ ਸੋਚਦੇ ਨੇ ਵੀ ਦੋਵੇਂ ਜੀ ਕੰਮ ਕਿਸ ਤਰ੍ਹਾਂ ਕਰਾਂਗੇ, ਰਿਸ਼ਤੇਦਾਰਾਂ ਨੇ ਮਿਹਣੇ ਬੜੇ ਮਾਰੇ, ਤਾਨੇ ਬੜੇ ਮਾਰੇ, ਪਰ ਇਹਨਾਂ ਨੇ ਆਪਣੀ ਸਪੋਰਟ ਵਾਸਤੇ ਆਪਣੇ ਪਰਿਵਾਰ ਦੇ ਨਾਲ ਅੱਜ ਵੀ ਖੜ੍ਹੇ ਨੇ।
ਘਰਦਿਆਂ ਨੇ ਪੂਰੀ ਸਪੋਰਟ ਆ। ਅੱਜ ਤੁਸੀਂ ਦੇਖ ਸਕਦੇ ਹੋ ਵੀ ਦੋਵੇਂ ਮੀਆਂ ਬੀਵੀ ਫਾਸਟ ਫੂਡ ਜਿਹੜੀ ਕੰਮ ਕਰਦੇ ਨੇ ਅਤੇ ਨਾਲ ਹੀ ਨਾਲ ਲੋਕਾਂ ਵਿੱਚ ਬੜਾ ਕਰੇਜ਼ ਆ ਵੀ ਇਹ ਜਿਹੜੀ ਜੋੜੀ ਆ ਮਿਹਨਤ ਕਰਕੇ ਆਪਣਾ ਪਰਿਵਾਰ ਦਾ ਪੇਟ ਪਾਲਦੀ ਆ। ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਘਰਦਿਆਂ ਨਾਲ ਵੀ, ਉਹਨਾਂ ਨੂੰ ਪੁੱਛਦੇ ਹਾਂ ਜੀਵਨ ਸਾਥੀ ਬਾਰੇ, ਕਾਰੋਬਾਰ ਬਾਰੇ ਉਹਨਾਂ ਦਾ ਕੀ ਕਹਿਣਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਤਸਵੀਰਾਂ ਨੇ ਫਾਸਟ ਫੂਡ ਦੀਆਂ ਜਿਹੜੀਆਂ ਉਹਨਾਂ ਨੇ ਦੁਕਾਨ ਲਗਾਈ ਹੋਈ ਆ। ਮਨਪ੍ਰੀਤ ਜਿਹੜੀ ਕਿ ਫਾਸਟ ਫੂਡ ਦੀ ਰੀਲ ਦੁਕਾਨ ਲਗਾਈ ਆ। ਗੱਲਬਾਤ ਕਰਾਂਗੇ ਭੈਣ ਜੀ ਨਾਲ ਵੀ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ।
ਕੀ ਨਾਮ ਜੀ?
ਮੇਰਾ ਨਾਮ ਨਵਜੋਤ ਕੌਰ ਹੈ।
ਨਵਜੋਤ ਕੌਰ।
ਹਾਂਜੀ।
ਨਵਜੋਤ ਕੌਰ ਜੀ, ਤੁਹਾਡੀ ਜੋੜੀ ਬਹੁਤ ਮਸ਼ਹੂਰ ਹੈ, ਕਹਿੰਦੇ ਸਰਦਾਰ ਜੀ ਦੋਵੇਂ ਜੋੜੀ ਹੈ, ਕਪਲ ਆ, ਨਵਾਂ ਨਵਾਂ ਵਿਆਹ ਆ, ਹੱਥ ਚੂੜਾ ਪਾਇਆ ਹੋਇਆ ਤੇ ਫਾਸਟ ਫੂਡ ਦਾ ਕੰਮ ਕਰਦੇ ਨੇ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਬਿਲਕੁਲ ਜੀ, ਕੰਮ ਕਰ ਰਹੇ ਹਾਂ ਦੋਨੋਂ, ਅਸੀਂ ਇਕੱਠੇ ਕੰਮ ਕਰਦੇ ਪਏ ਹਾਂ, ਹੈ ਨਾ। ਮਤਲਬ ਮੈਨੂੰ ਆਪਣੇ ਹਸਬੈਂਡ ਦੇ ਨਾਲ ਕੰਮ ਕਰਾਉਣਾ ਵਧੀਆ ਲੱਗ ਰਿਹਾ ਹੈ। ਇਹਨਾਂ ਦੀ ਵੀ ਸਪੋਰਟ ਆ, ਮਤਲਬ ਸਾਰੀ ਫੈਮਿਲੀ ਵੀ ਪਿੱਛੋਂ ਪੂਰੀ ਸਪੋਰਟ ਕਰ ਰਹੀ ਹੈ। ਬਾਕੀ ਤਾਨੇ ਇਹ ਤਾਂ ਲੋਕੀ ਗੱਲਾਂ ਕਰਦੇ ਹੀ ਆ, ਹੈ ਨਾ, ਕਿ ਨਵਾਂ ਵਿਆਹ ਵਾ, ਇੱਦਾਂ ਲੱਗੇ ਕੰਮ, ਪਰ ਚਲੋ ਕੋਈ ਨਹੀਂ ਹੈ, ਜਦ ਮੇਰਾ ਹਸਬੈਂਡ ਸਪੋਰਟ ਕਰ ਰਿਹਾ ਫਿਰ ਤਾਂ ਮੈਨੂੰ ਕੋਈ ਗੱਲ ਦੀ ਹੈ ਨਹੀਂ ਹੈ ਪਰੇਸ਼ਾਨੀ।
ਤੇ ਨਵਜੋਤ ਜੀ, ਅਸੀਂ ਦੇਖਿਆ ਜ਼ਿਆਦਾਤਰ ਨਵੀਂ ਵਿਆਹੀ ਜੋੜੀ ਤੇ ਅਸੀਂ ਦੇਖਿਆ ਪਹਾੜਾਂ 'ਤੇ ਘੁੰਮਣ ਫਿਰ ਜਾਂਦੇ ਨੇ, ਮਨਾਲੀ ਵੀ ਜਾਂਦੇ, ਡਲਹੌਜ਼ੀ ਜਾਂਦੇ ਨੇ, ਤੇ ਤੁਸੀਂ ਦੁਕਾਨ 'ਤੇ ਰਹਿੰਦੇ ਹੋ, ਕੀ ਕਹਿਣਾ ਚਾਹੋਗੇ? ਕਦੇ ਗਿਆ ਨਹੀਂ ਘਰਦਿਆਂ ਨੂੰ ਵੀ ਮੈਨੂੰ ਵੀ ਘੁਮਾਉਣ ਵਾਸਤੇ ਬਾਹਰ ਲੈ ਕੇ ਜਾਓ?
ਨਹੀਂ ਸਰ, ਜਾਈਦਾ ਜਦੋਂ ਮਤਲਬ ਛੁੱਟੀ ਕਰੀਦੀ ਆ, ਘੁੰਮ ਫਿਰ ਵੀ ਆਈਦਾ, ਇੰਜੋਏ ਵੀ ਕਰੀਦਾ ਵਾ ਅਤੇ ਨਾਲ ਨਾਲ ਕੰਮ ਵੀ ਕਰੀਦਾ ਵਾ।
ਤੇ ਮੈਨੂੰ ਦੱਸੋ ਵੀ ਕਦੀ ਜਦੋਂ ਵਿਆਹੇ ਸੀ ਕਿ ਸੋਚਿਆ ਸੀ ਵੀ ਇਸ ਤਰ੍ਹਾਂ ਪਤੀ ਦੇ ਨਾਲ ਕੰਮ ਕਰਨਾ ਪਊਗਾ, ਉਹਨਾਂ ਦੇ ਨਾਲ ਮਿਹਨਤ ਕਰਨੀ ਪਊਗੀ? ਕਿਉਂਕਿ ਹਰ ਕਿਸੇ ਦੇ ਸੁਪਨੇ ਹੁੰਦੇ ਨੇ, ਤੁਹਾਡੇ ਕੋਈ ਸੁਪਨੇ ਹੋਣਗੇ?
ਹਾਂਜੀ ਸਰ, ਪਰ ਕੰਮ ਤੇ ਕੋਈ ਛੋਟਾ ਵੱਡਾ ਨਹੀਂ ਹੁੰਦਾ, ਹੈ ਨਾ, ਕੰਮ ਤੇ ਕੰਮ ਹੀ ਹੁੰਦਾ ਵਾ ਅਤੇ ਕੰਮ ਕਰਨਾ ਵਧੀਆ ਲੱਗਦਾ ਵਾ। ਮੈਂ ਨਹੀਂ ਕਦੀ ਇੱਦਾਂ ਸੋਚਿਆ ਕਿ ਇਹਨਾਂ ਨਾਲ ਇੱਦਾਂ ਇੱਦਾਂ, ਹੈ ਨਾ, ਕੀ ਸੋਚਣਗੇ। ਕੰਮ ਆਪਾਂ ਕਰੀਦਾ ਦੋਨੋਂ ਮਿਲ ਕੇ, ਰਲ ਮਿਲ ਕੇ, ਹੱਸਦੇ ਖੇਡਦੇ ਕੰਮ ਕਰੀਦਾ ਵਾ, ਕੋਈ ਗੱਲ ਨਹੀਂ।
ਤੇ ਮੈਨੂੰ ਦੱਸੋ ਵੀ ਮਨਪ੍ਰੀਤ ਦੀ ਕਿੰਨੀ ਕੁ ਮੌਜ ਆ? ਮਨਪ੍ਰੀਤ ਜਿੱਥੇ ਇੱਥੇ ਕੰਮ ਕਰਦਾ, ਮੈਨੂੰ ਲੱਗਦਾ ਫਿਰ ਘਰ ਵੀ ਤੁਸੀਂ ਬੈਠੇ ਹੋਗੇ, ਤੁਹਾਨੂੰ ਬਣੀ ਬਣਦੀਆਂ ਗਰਮ ਗਰਮ ਜਾਂ ਹੋਰ ਡਿਸ਼ਾਂ ਬਣਾ ਬਣਾ ਖਵਾਉਂਦਾ ਹੋਊਗਾ, ਕਿ ਲੱਗਦਾ ਕਿ ਘਰ ਮੌਜ ਲੱਗ ਗਈ ਤੁਹਾਨੂੰ ਤੇ?
ਨਹੀਂ ਨਹੀਂ ਸਰ, ਇੱਥੇ ਹੀ ਆ, ਘਰ 'ਤੇ ਕੋਈ ਟਾਈਮ ਮਿਲਦਾ ਨਹੀਂ ਆ, ਸਾਰਾ ਦਿਨ ਸ਼ੋਪ 'ਤੇ ਰਹੀਦਾ ਵਾ ਅਤੇ ਬਸ ਰਾਤ ਨੂੰ ਹੀ ਜਾਈਦਾ ਵਾ ਘਰੇ, ਰੋਟੀ ਪਾਣੀ ਖਾਈਦਾ, ਸੋ ਜਾਈਦਾ।
ਠੀਕ ਹੈ। ਤੇ ਮੈਂ ਜਿਵੇਂ ਗੱਲ ਕੀਤੀ ਹੈ, ਰਿਸ਼ਤੇਦਾਰਾਂ ਦੀ ਕੀ ਸਪੋਰਟ ਆ? ਰਿਸ਼ਤੇਦਾਰ ਹਮੇਸ਼ਾ ਅਸੀਂ ਦੇਖਦੇ ਕਈ ਗੱਲਾਂ ਵੀ ਕਰਦੇ ਹੋਣਗੇ, ਕਈ ਸਪੋਰਟ ਵੀ ਕਰਦੇ ਹੋਣਗੇ ਇਸ ਚੀਜ਼ ਨੂੰ ਲੈ ਕੇ, ਉਹਨਾਂ ਦਾ ਕੀ ਕਹਿਣਾ ਇਸ ਬਾਰੇ?
ਹਾਂਜੀ ਸਰ, ਗੱਲਾਂ ਵੀ ਕਰਦੇ ਆ ਅਤੇ ਸਪੋਰਟ ਕਈ ਕਰਨ ਵਾਲੇ ਕਰਦੇ ਆ, ਬਟ ਗੱਲਾਂ ਹੀ ਅੱਜ ਕੱਲ੍ਹ ਸੁਣਨ ਨੂੰ ਮਿਲਦੀਆਂ ਵਾ ਕਿ ਹੈ ਨਾ ਕਿ ਕਿਸ ਤਰ੍ਹਾਂ ਲੱਗੇ ਹੋਏ ਆ, ਨਵਾਂ ਵਿਆਹ ਹੋਇਆ ਇਹਨਾਂ ਦਾ, ਹੈ ਚੂੜਾ ਪਾ ਕੇ ਲੱਗੀ ਹੋਈ ਆ, ਮਤਲਬ ਕਈ ਗੱਲਾਂ ਸਰ ਸੁਣਨ ਨੂੰ ਮਿਲਦੀਆਂ।
ਕੀ ਗੱਲਾਂ ਕਰਦੇ ਆ?
ਪਰ ਪਰਿਵਾਰ ਵੱਲੋਂ, ਹਸਬੈਂਡ ਵੱਲੋਂ ਪੂਰੀ ਸਪੋਰਟ ਆ ਨਾ, ਫਿਰ ਨਹੀਂ ਕੋਈ ਟੈਨਸ਼ਨ ਲਈਦੀ ਆ ਕਿ ਚੱਲ ਕੋਈ ਨਹੀਂ, ਜੀਵਨ ਸਾਥੀ ਨਾਲ ਹੈਗਾ ਵਾ ਨਾ, ਫਿਰ ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ ਸਰ।
ਬਿਲਕੁਲ ਜੀ।
ਹਾਂਜੀ।
ਤੇ ਮਨਪ੍ਰੀਤ ਜੀ, ਸੋਰੀ ਨਵਜੋਤ ਜੀ, ਹਮੇਸ਼ਾ ਗੱਲ ਕਿਹਾ ਜਾਂਦਾ ਵੀ ਕਹਿੰਦੇ ਜੀਵਨ ਸਾਥੀ ਚੰਗਾ ਮਿਲ ਜੇ ਤੇ ਜਿਹੜਾ ਜੀਵਨ ਆ ਉਹ ਸਵਰਗ ਬਣ ਜਾਂਦਾ, ਤੇ ਜੇਕਰ ਜੀਵਨ ਸਾਥੀ ਮਾੜਾ ਮਿਲ ਜੇ ਤੇ ਨਰਕ ਬਣ ਜਾਂਦਾ, ਇਹਦੇ ਵਿੱਚ ਕਿੰਨੀ ਕੁ ਸੱਚਾਈ?
ਹਾਂਜੀ ਬਿਲਕੁਲ ਜੀ ਸਰ, ਹਸਬੈਂਡ ਚੰਗਾ ਹੋਣਾ ਚਾਹੀਦਾ, ਸਾਥ ਨਿਭਾਉਣ ਵਾਲਾ ਹੋਣਾ ਚਾਹੀਦਾ। ਇਹ ਮੈਨੂੰ ਬਹੁਤ ਵਧੀਆ ਮਿਲਿਆ ਹਸਬੈਂਡ। ਕੋਈ ਗੱਲ ਨਹੀਂ, ਹੈ ਨਾ, ਬਿਨਾਂ ਗੱਲੋਂ ਕੰਮ ਲੜੇ ਝਗੜੇ ਕਰੀਦਾ, ਪਰ ਕੰਮ ਨੇ ਸਾਥ ਪੂਰਾ ਦਿੰਦੇ ਮੈਨੂੰ, ਕਿਸੇ ਦੇ ਕੋਲੋਂ ਨਾ ਨਹੀਂ, ਜਿੱਦਾਂ ਵੀ ਆ ਸਾਰਾ ਕੰਮ ਨਾਲ ਕਰੀਦਾ।
ਕਹਿੰਦੇ ਲਾਵਾਂ ਲਈਆਂ ਗੁਰੂ ਸਾਹਿਬ ਦੀ ਅਗਾੜੀ ਤੇ ਦੁੱਖ ਸੁੱਖ ਵਿੱਚ ਹਮੇਸ਼ਾ ਭਾਈਵਾਲ ਕਿਹਾ ਜਾਂਦਾ ਵਾ, ਜਦੋਂ ਵੀ ਕਿਤੇ ਮੁਸੀਬਤ ਆਵੇ ਕਹਿੰਦੇ ਸਭ ਤੋਂ ਪਹਿਲਾਂ ਸਾਡੇ ਤੇ ਆਵੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਹਾਂਜੀ, ਬਿਲਕੁਲ ਜੀ ਸਰ, ਇਹ ਤਾਂ ਹੈਗਾ ਵਾ। ਮੁਸੀਬਤ ਵੇਲੇ ਹਰ ਵੇਲੇ ਨਾਲ ਖੜ੍ਹੇ ਰਹਿੰਦੇ ਮੇਰੇ, ਕਿਸੇ ਗੱਲੋਂ ਨਾ ਨਹੀਂ, ਮਤਲਬ ਪੂਰੀ ਸਪੋਰਟ ਕਰਦੇ, ਜੋ ਕਰਨਾ ਕਹਿੰਦੇ ਤੂੰ ਕਰ, ਕੋਈ ਨਹੀਂ, ਮੈਂ ਨਾਲ ਹੈਗਾ ਤੇਰੇ।
ਤੇ ਮੈਨੂੰ ਇਸ ਤੋਂ ਵੀ ਮਨਪ੍ਰੀਤ ਨੇ ਤੇ ਕੰਮ ਸਿੱਖਿਆ ਸੀ ਫਾਸਟ ਫੂਡ ਦਾ, ਤੁਸੀਂ ਨਹੀਂ ਸੀ ਸਿੱਖਿਆ, ਫਿਰ ਕਿਸ ਤਰ੍ਹਾਂ ਕੰਮ ਕਾਰ ਕਰ ਲੈਂਦੇ ਹੋ, ਕਿਸ ਤਰ੍ਹਾਂ ਸਾਰਾ ਤਿਆਰ ਕਰ ਲੈਂਦੇ ਨਾਲੇ?
ਆਪਣੇ ਹਸਬੈਂਡ ਤੋਂ ਹੀ ਸਿੱਖਿਆ ਵਾ, ਇਹ ਮੈਨੂੰ ਸਿਖਾਉਂਦੇ ਆ, ਮੈਂ ਉਸੇ ਤਰ੍ਹਾਂ ਕੰਮ ਕਰਦੀ ਹਾਂ। ਸਾਰਾ ਖੁਦ ਹੀ ਸਮਾਨ ਰੈਡੀ ਕਰੀਦਾ ਸੀ ਦੋਨੋਂ ਆ ਕੇ ਸਵੇਰੇ ਸ਼ੋਪ 'ਤੇ।
ਠੀਕ ਹੈ। ਤੇ ਮੈਨੂੰ ਜਦੋਂ ਇਸ ਵੀ ਜਦੋਂ ਗਾਹਕ ਵਗੈਰਾ ਇੱਥੇ ਆਉਂਦੇ ਨੇ, ਤੁਹਾਨੂੰ ਦੇਖਦੇ ਆ ਨਵਾਂ ਚੂੜਾ ਪਾਇਆ, ਅਜੇ ਚੂੜੇ ਦਾ ਰੰਗ ਵੀ ਨਹੀਂ ਚੰਗੀ ਤਰ੍ਹਾਂ ਉਤਰਿਆ, ਤੇ ਉਦੋਂ ਫਿਰ ਕੀ ਗੱਲਾਂ ਕਰਦੇ? ਕੋਈ ਆ ਕੇ ਕੋਈ ਐਪਰੀਸ਼ੀਏਟ ਕਰਾ ਕਰਦੇ, ਕੁਛ ਕਹਿੰਦੇ ਨਾ ਕੇ?
ਨਹੀਂ ਸਰ, ਕਈ ਐਪਰੀਸ਼ੀਏਟ ਵੀ ਕਰਕੇ ਜਾਂਦੇ ਆ ਕਿ ਵਧੀਆ ਵਾ, ਤੁਸੀਂ ਦੋਨੋਂ ਹਸਬੈਂਡ ਵਾਈਫ ਮਿਲ ਕੇ ਕੰਮ ਕਰਦੇ, ਕਈਆਂ ਨੂੰ ਵਧੀਆ ਲੱਗਦਾ ਪਿਆ ਵਾ। ਕਈ ਸਪੋਰਟ ਕਰਦੇ, ਕਈ ਥੋੜ੍ਹੇ ਕਰਦੇ ਜਾਂਦੇ ਗੱਲਾਂ, ਬਟ ਕਈ ਮਤਲਬ ਵਧੀਆ ਕਰਕੇ ਜਾਂਦੇ, ਐਪਰੀਸ਼ੀਏਟ ਕਰਦੇ ਆ ਕਿ ਵਧੀਆ ਦੋਨੋਂ ਲੱਗੇ ਆ ਕੰਮ ਕਰਨ ਵਾਸਤੇ।
ਤੇ ਜਿਹੜੇ ਲੋਕ ਗੱਲਾਂ ਕਰਦੇ ਨੇ ਫਿਰ ਕਦੀ ਮਨ ਉਦਾਸ ਹੋ ਜਾਂਦਾ, ਕਦੀ ਮਨਪ੍ਰੀਤ ਨਾਲ ਉਲਾਂਭਾ ਦਿੱਤਾ ਹੋਊਗਾ ਵੀ ਮਨਪ੍ਰੀਤ ਇਸ ਤਰ੍ਹਾਂ ਲੋਕ ਕਹਿ ਕੇ ਜਾਂਦੇ ਨੇ ਸਾਨੂੰ ਆ ਕੇ, ਕਦੀ ਕੋਈ ਐਪਰੀਸ਼ੀਏਟ ਘੱਟ ਕਰਦਾ ਜਾਂ ਕਦੀ ਕੋਈ ਆ ਕੇ ਉਲਾਂਭਾ ਦੇ ਜਾਂਦਾ ਯਾਰ ਵੀ ਨਵੀਂ ਵਿਆਹੀ ਜੋੜੀ ਨੂੰ ਜਾਂ ਨਵੀਂ ਵਿਆਹੀ ਵਹੁਟੀ ਨੂੰ ਘਰ ਵੀ ਕੰਮ ਕਰਨਾ ਪੈਂਦਾ, ਬਾਹਰ ਵੀ ਕਰਨਾ ਪੈਂਦਾ, ਕਈ ਇਸ ਤਰ੍ਹਾਂ ਕਦੀ ਮਨ ਨੂੰ ਉਦਾਸੀ ਹੁੰਦੀ ਕਦੀ ਅੱਜ ਲਾ ਕੇ?
ਨਹੀਂ ਸਰ, ਹੁੰਦਾ ਥੋੜ੍ਹਾ ਹੁੰਦਾ ਵਾ, ਬਟ ਜਦੋਂ ਹਸਬੈਂਡ ਨਾਲ ਹੈ ਨਾ, ਫਿਰ ਨਹੀਂ ਸਰ ਟੈਨਸ਼ਨ ਲਈਦੀ, ਕੋਈ ਗੱਲ ਨਹੀਂ, ਫਿਰ ਜਿਹੜਾ ਗੱਲਾਂ ਕਰਦਾ ਕੋਈ ਨਹੀਂ, ਕਰਨ ਦੋ। ਜਦ ਹਸਬੈਂਡ ਨਾਲ ਹੈਗਾ ਨਾ, ਫਿਰ ਨਹੀਂ ਕਿਸੇ ਗੱਲ ਦੀ ਟੈਨਸ਼ਨ।
ਠੀਕ ਹੈ।
ਹਾਂਜੀ।
ਤੇ ਨਵਜੋਤ ਜੀ, ਵਿਦੇਸ਼ਾਂ ਵੱਲ ਜਾਣ ਕੀ ਕੀ ਹੈ? ਅਸੀਂ ਦੇਖਦੇ ਵੀ ਜ਼ਿਆਦਾਤਰ ਜੋੜੀਆਂ ਪਲੱਸ 2 ਕਰਦੀਆਂ, ਵਿਆਹ ਕਰਾ ਕੇ ਸਿੱਧਾ ਵਿਦੇਸ਼ਾਂ ਵੱਲ ਕੈਨੇਡਾ ਅਮਰੀਕਾ ਚੱਲਦੀ ਆਈਲੈਟਸ ਕਰਕੇ। ਤੁਸੀਂ ਨਹੀਂ ਸੋਚਿਆ ਕਦੀ ਬਾਹਰ ਜਾਣ ਬਾਰੇ?
ਸਰ, ਸੋਚਿਆ ਸੀ, ਪਹਿਲਾਂ ਸੋਚਿਆ ਸੀ, ਪਰ ਜਦੋਂ ਹੁਣ ਇਹਨਾਂ ਦੇ ਨਾਲ ਕੰਮ ਕਰਾਉਣ ਲੱਗੇ, ਇੱਥੇ ਮਤਲਬ ਆਪਾਂ ਮਾਂ ਪਿਓ ਦਾ ਰਹਿ ਕੇ ਸੇਵਾ ਵੀ ਕਰ ਸਕਦੇ, ਬਾਹਰ ਜਾ ਕੇ ਇਹ ਚੀਜ਼ ਨਹੀਂ, ਸਿਰਫ ਡਾਲਰ ਕਮਾ ਸਕਦੇ ਹਾਂ, ਬਟ ਮਾਂ ਬਾਪ ਦਾ ਪਿਆਰ ਅਤੇ ਸੇਵਾ ਨਹੀਂ ਕਮਾ ਸਕਦੇ। ਇੱਥੇ ਆਪਣੇ ਹਸਬੈਂਡ ਦੇ ਨਾਲ ਰਹਿ ਕੇ ਉਹਨਾਂ ਦੀ ਸਪੋਰਟ ਵੀ ਕਰਦੀ ਪਈ, ਨਾਲ ਉਹਨਾਂ ਦੇ ਕੰਮ ਕਰਾਉਂਦੀ ਪਈ ਹਾਂ, ਅਤੇ ਇਹ ਚੀਜ਼ ਮੈਨੂੰ ਜ਼ਿਆਦਾ ਵਧੀਆ ਲੱਗੀ ਬਾਹਰ ਜਾਣ ਨਾਲੋਂ ਇੱਥੇ ਰਹਿ ਕੇ ਇਹਨਾਂ ਦੇ ਨਾਲ ਕੰਮ ਕਰਾਉਣਾ।
ਠੀਕ ਹੈ ਜੀ। ਤੇ ਮੈਂ ਅੰਦਾਜ਼ਾ ਦੇ ਨਵਜੋਤ ਜੀ, ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਨਵੇਂ ਕਪਲ ਨੇ ਜਾਂ ਜਿਹੜੇ ਜੀਵਨ 'ਚ ਘਬਰਾ ਜਾਂਦੇ ਨੇ? ਅਸੀਂ ਦੇਖਿਆ ਵਿਆਹ ਹੁੰਦਾ, ਜੀਵਨ ਸਾਥੀ ਨਵਾਂ ਸ਼ੁਰੂ ਕਰਦੇ, ਸਫ਼ਰ ਸ਼ੁਰੂ ਕਰਦੇ ਨੇ, ਆਪਸ 'ਚ ਨਹੀਂ ਮੀਆਂ ਬੀਵੀ ਦੀ ਬਣਦੀ, ਅਸੀਂ ਦੇਖਦੇ ਹਾਂ ਅੰਡਰਸਟੈਂਡਿੰਗ ਹੋ ਜਾਂਦੀ ਆ ਕਿਸੇ ਤਰ੍ਹਾਂ ਇੱਕ ਦੂਜੇ ਦੀ ਗੱਲਬਾਤ ਲੈ ਕੇ। ਅਜਿਹੇ ਲੋਕਾਂ ਨੂੰ, ਖਾਸ ਕਰਕੇ ਨਵੇਂ ਜੋੜਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ? ਤੁਸੀਂ ਕੀ ਕਹਿਣਾ, ਆਪਣੀ ਗੱਲ ਚਾਹੋਗੇ?
ਹਾਂਜੀ ਸਰ, ਜ਼ਿੰਦਗੀ ਦੇ ਵਿੱਚ ਲੜਾਈਆਂ ਝਗੜੇ ਵੀ ਹੁੰਦੇ, ਬਹੁਤ ਕੁਛ ਸਟਰਗਲ ਵੀ ਕਰਨਾ ਪੈਂਦਾ, ਬਟ ਜਦੋਂ ਅਸੀਂ ਇੱਕ ਦੂਜੇ ਦੀਆਂ ਗੱਲਾਂ ਸੁਣ ਕੇ ਇੱਕ ਦੂਜੇ ਦੇ ਨਾਲ ਸਪੋਰਟ ਕਰਾਂਗੇ ਨਾ, ਫਿਰ ਕੁਛ ਨਹੀਂ ਹੋਏਗਾ ਜ਼ਿੰਦਗੀ ਦੇ ਵਿੱਚ, ਹੈ ਨਾ, ਕੋਈ ਲੜਾਈ ਝਗੜਾ ਨਹੀਂ ਹੋਊਗਾ। ਅਤੇ ਆਪਣੇ ਇਹ ਹੈ ਕਿ ਆਪਣੇ ਹਸਬੈਂਡ ਦੀ ਨਾਲ ਪੂਰੀ ਸਪੋਰਟ ਕਰਨੀ ਚਾਹੀਦੀ, ਉਹ ਤੁਹਾਡੀ ਕਰਦਾ ਪਿਆ, ਸਾਨੂੰ ਇੱਕ ਦੂਜੇ ਦੀ ਗੱਲ ਸੁਣ ਕੇ ਹੀ ਅੱਗੋਂ ਕਰਨਾ ਚਾਹੀਦਾ ਵਾ ਉਹਨਾਂ ਦੇ ਨਾਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਨਵਜੋਤ ਕੌਰ ਨਾਲ। ਤੁਸੀਂ ਦੇਖਿਆ ਵੀ ਭੈਣ ਜੀ ਦਾ ਨਵਾਂ ਵਿਆਹ, ਹੱਥੀਂ ਚੂੜਾ ਪਾਇਆ ਹੋਇਆ ਅਤੇ ਹਮੇਸ਼ਾ ਹੀ ਆਪਣੇ ਪਤੀ ਦੇ ਨਾਲ, ਜਿਹੜਾ ਕਿ ਜੀਵਨ ਸਾਥੀ ਆ, ਉਹਦੇ ਨਾਲ ਸਪੋਰਟ ਵਾਸਤੇ ਮੋਢੇ ਨਾਲ ਮੋਢਾ ਲਗਾ ਖੜ੍ਹੀ ਆ ਅਤੇ ਦੂਜੇ ਲੋਕਾਂ ਵਾਸਤੇ ਮਿਸਾਲ ਬਣ ਕੇ ਆਏ ਨੇ। ਜਿਹੜੇ ਲੋਕ ਗੱਲਾਂ ਕਰਦੇ ਨੇ ਜਾਂ ਜਿਹੜੇ ਲੋਕ ਇੱਕ ਦੂਜੇ ਨੂੰ ਸਮਝਦੇ ਨੇ ਵੀ ਸ਼ਾਇਦ ਮੀਆਂ ਬੀਵੀ ਨੂੰ ਇਕੱਠੇ ਕੰਮ ਨਹੀਂ ਕਰਨਾ ਚਾਹੀਦਾ, ਜਾਂ ਕਹਿੰਦੇ ਨੇ ਵੀ ਨਵਾਂ ਵਿਆਹ ਹੈ, ਜੋੜਾ ਚੂੜਾ ਹੱਥੀਂ ਪਾ ਕੇ ਉਹਨਾਂ ਨੂੰ ਕੰਮ ਤੇ ਲੈ ਕੇ ਆਏ ਨੇ, ਉਹਨਾਂ ਦੇ ਮੂੰਹ ਤੇ ਬੜੀ ਵੱਡੀ ਚਪੇੜ ਆ, ਕਿਉਂਕਿ ਮਿਹਨਤ ਕਰਨ ਦਾ ਡਰ ਨਹੀਂ ਆ। ਦੋਵੇਂ ਜੀਵਨ ਸਾਥੀ ਮਿਹਨਤ ਕਰਦੇ ਨੇ ਅਤੇ ਲੋਕਾਂ ਵਾਸਤੇ ਮਿਸਾਲ ਬਣ ਕੇ ਆਏ ਨੇ। ਤੁਸੀਂ ਦੇਖ ਸਕਦੇ ਲੋਕਾਂ ਵਿੱਚ ਇਹ ਕਹਿਣਾ ਵੀ ਨਵੀਂ ਜੋੜੀ ਜਿਹੜੀ ਇਹ ਕੰਮ ਕਰਦੀ ਹੈ, ਫਾਸਟ ਫੂਡ ਦਾ ਕੰਮ ਸ਼ੁਰੂ ਕੀਤਾ। ਅਤੇ ਮਨਪ੍ਰੀਤ ਦਾ ਵੀ ਕਹਿਣਾ ਵੀ ਮੇਰੇ ਵਾਸਤੇ ਮੇਰੀ ਘਰੇ ਲਕਸ਼ਮੀ ਆਈ ਆ, ਜਦੋਂ ਦਾ ਮੇਰਾ ਵਿਆਹ ਹੋਇਆ ਉਸ ਤੋਂ ਬਾਅਦ ਮੇਰੇ ਘਰ ਵਿੱਚ ਚਾਰ ਚੰਦ ਲੱਗ ਗਏ ਨੇ। ਅਤੇ ਇੰਨਾ ਪੜ੍ਹ ਲਿਖ ਕੇ ਉਹਨਾਂ ਸੋਚਿਆ ਵੀ ਬਾਹਰ ਨਹੀਂ ਜਾਣਾ, ਇੱਥੇ ਰਹਿ ਕੇ ਹੀ ਜਿਹੜਾ ਕੰਮ ਕਰਨਾ ਵਾ। ਤੁਸੀਂ ਦੇਖ ਸਕਦੇ ਹੋ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਨਵੇਂ ਕਪਲ ਨੇ ਜਾਂ ਜਿਹੜੇ ਜਿਹਨਾਂ ਵਿਆਹ ਕਰਵਾਇਆ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।